ਮੇਰਾ ਨਾਮ ਰੇਸ਼ਮ ਸਿੰਘ ਗਿੱਲ। ਸੋ ਸਮੂਹ ਪੰਜਾਬ ਦੇ ਵਾਸੀਆਂ ਨੂੰ ਜਿਹੜੇ ਯੂਨੀਅਨ ਵੱਲੋਂ ਆ, ਉਹ ਜਥੇਬੰਦੀ ਵੱਲੋਂ ਦੁਸਹਿਰਾ ਤੇ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਸੋ ਆਸ ਕਰਦੇ ਹਾਂ ਕਿ ਪ੍ਰਮਾਤਮਾ ਹਰ ਇੱਕ ਦੇ ਘਰੇ ਜਿਹੜੀ ਦੀਵਾਲੀ ਆ ਜਾਂ ਦੁਸਹਿਰਾ ਵਾ, ਉਹ ਖੁਸ਼ੀਆਂ ਖੇੜੇ ਦਾ ਲੈ ਕੇ ਆਵੇ। ਸੋ ਜਥੇਬੰਦੀ ਵੱਲੋਂ, ਪੰਜਾਬ ਰੋਡਵੇਜ਼ ਪਨਬਸ ਕੰਟਰੈਕਟ ਵਰਕਰ ਯੂਨੀਅਨ ਪੰਜਾਬ ਵੱਲੋਂ ਸਮੂਹ ਪੰਜਾਬ ਵਾਸੀਆਂ ਨੂੰ ਤੇ ਪੰਜਾਬ ਤੋਂ ਬਾਹਰ ਰਹਿੰਦੇ ਸਾਰੇ ਭਾਰਤ ਵਾਸੀਆਂ ਨੂੰ ਦੀਵਾਲੀ ਅਤੇ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ ਹੋਣ।
ਵੰਡੋ।
ਸੋ ਇਹਦੇ ਨਾਲ ਨਾਲ ਮੈਸੇਜ ਵੀ ਆ ਕਿ ਗ੍ਰੀਨ ਤੇ ਕਲੀਨ ਦੀਵਾਲੀ ਮਨਾਈ ਜਾਵੇ, ਕਿਉਂਕਿ ਜਿਹੜੇ ਪਟਾਕੇ ਤੇ ਧੂੰਆਂ ਵਾਲਾ ਪ੍ਰਦੂਸ਼ਣ ਹੈ ਉਹ ਨਾ ਫੈਲਾਇਆ ਜਾਵੇ, ਕਿਉਂਕਿ ਆਮ ਲੋਕਾਂ ਦੇ ਸਾਹ ਘੁੱਟਦੇ ਆ। ਸੋ ਪੋਲਿਊਸ਼ਨ ਤੋਂ ਰਹਿਤ ਦੀਵਾਲੀ ਮਨਾਈ ਜਾਵੇ। ਸੋ ਇਸ ਮੈਸੇਜ ਜਾਣਾ ਚਾਹੀਦਾ ਪੂਰੇ ਭਾਰਤ ਅੰਦਰ ਕਿ ਕਲੀਨ ਤੇ ਗ੍ਰੀਨ ਦੀਵਾਲੀ ਮਨਾਈ ਗਈ ਹੈ।
ਨਾਮ ਅਹੁਦਾ?
ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ, ਪੰਜਾਬ ਰੋਡਵੇਜ਼ ਪਨਬਸ P R T C contract worker union Punjab.
ਨਾਮ ਜੀ?
ਮੈਂ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, ਪੰਜਾਬ ਰੋਡਵੇਜ਼ ਪਨਬਸ P R T C contract worker union Punjab.
ਹਾਂ ਹਾਂ
ਸੋ ਦੀਵਾਲੀ ਤੇ ਦੁਸਹਿਰੇ ਦਾ ਤਿਉਹਾਰ ਅੱਗੇ ਆ ਰਿਹਾ, ਸੋ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਿੱਚ ਦੇਸ਼ਾਂ ਦੇ ਵਿੱਚ ਵਸਦਿਆਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ, ਔਰ ਨਾਲ ਹੀ ਆਸ ਕਰਦੇ ਹਾਂ ਕਿ ਇਹ ਜਿਹੜਾ ਪਵਿੱਤਰ ਤਿਉਹਾਰ ਆ, ਇਹ ਖੁਸ਼ੀਆਂ ਦਾ ਖੁਸ਼ੀਆਂ ਲੈ ਕੇ ਆਵੇ ਸਾਰੇ ਪੰਜਾਬ ਵਾਸੀਆਂ ਵਾਸਤੇ, ਦੇਸ਼ ਵਾਸੀਆਂ ਵਾਸਤੇ, ਤੇ ਸਾਰੇ ਧੂਮਧਾਮ ਨਾਲ ਇਹਨੂੰ ਮਨਾ ਸਕਣ।
ਹੋਰ ਕੋਈ ਅਪੀਲ ਪਟਾਕਿਆਂ ਦੀ?
ਅਪੀਲ ਕਰਦੇ ਹਾਂ ਕਿ ਇਹਨੂੰ ਪਟਾਕਿਆਂ ਦੇ ਵਿੱਚ ਨਾ ਬਦਲਿਆ ਜਾਵੇ, ਸਾਫ਼ ਸੁਥਰਾ ਤੇ ਜਿਹੜਾ ਸਪਸ਼ਟ ਹੈ ਇਹਨੂੰ ਉਸ ਤਰੀਕੇ ਨਾਲ ਹੀ ਤਿਉਹਾਰ ਨੂੰ ਮਨਾਇਆ ਜਾਵੇ।